ਲਓ ਵੀ ਮਿੱਤਰੋ, ਨਵੇਂ ਵਲੌਗ 'ਚ ਸਵਾਗਤ ਆ। ਤੇ ਪੱਪੂ ਡੋਨ ਕਹਿੰਦੇ ਕੋਠਾ ਚਵਾਰਾ ਕਰੀ ਜਾਂਦਾ ਅੱਜ, ਹੈਨਾ ਪੱਪੂ ਓਏ?
ਉਹ ਤੇਰੇ ਪਤਾ ਮੂੰਹ ਬੰਨੇ ਡਾਕੂਆਂ ਨੂੰ ਸਾਡੇ ਦਾ।
ਡਾਕੂ ਮੰਗਲ ਸਿੰਘ ਆ, ਲੱਗਿਆ ਪਿਆ ਵਿਚਾਰਾ ਹੌਲੀ ਹੌਲੀ। ਤੇਰਾ ਕੀ ਗਵਾਹ?
ਮੈਂ ਘੋੜੀ ਥੱਲੇ ਲਾਉਣ ਨੂੰ ਲੱਭਦਾ ਕੁਛ।
ਓਹੋ,
ਘੋੜੀ ਹਿੱਲਦੀ ਆ ਤੇ ਲੱਤੇ ਮਾਰਦੀ ਆ।
ਜੂਟ ਪਾਉਣਾ ਪੈਣਾ ਹੈ, ਜੂਟ ਪਾਉਣਾ ਪੈਣਾ ਇਹਦਾ ਵੀ।
ਹੋਰ
ਇਹ ਵੀ ਨੂੰ ਤੰਗ ਕਰਦੀ ਹੈ ਨਾ। ਪੱਪੂ, ਚਵਾਰੇ 'ਚ ਕਿੰਨੇ ਦਿਨਾਂ 'ਚ ਨਿਬੇੜ ਦੇਗਾ?
ਤੇ ਚਾਰ ਫਿਰ
ਸਾਰਾ? ਹਾਂ, ਚਾਰ ਚੁਫੇਰਾ।
ਪਟੀਨ ਲਿਆ ਚੱਕ ਕੇ, ਲਿਆ ਪਟੀਨ ਚੱਕ
ਲਾ 5-7 ਦਿਨ।
ਬਸ ਠੀਕ ਆ ਫਿਰ, 5-7 ਦਿਨਾਂ ਬਾਅਦ ਕੋਠੇ ਦੀ ਰੌਣਕ ਲਾਉਣੀ ਆ ਮੇਰੇ ਵੀਰੋ, ਅੱਗੇ ਚੜਨਾ।
ਕੇ
ਮੇਰਾ ਗੇਮਾਂ ਨਹੀਂ ਚੱਕਾ ਮਾਰੇ ਪਏ ਚੱਕ ਕੇ ਜਾਂ ਖੜ ਜੂਗਾ।
ਲਿਆ।
ਤੈਨੂੰ ਪਤਾ ਜਦੋਂ ਸਫਾਈ ਕਰਦਾ
ਕੀ ਗੱਲ ਆ? ਹਾਂ, ਤੇ
ਆਉਣ ਵਾਲੀ ਆ ਫਿਰ ਫੁਰਤੀ ਮਾਰ ਮਾੜੀ ਜੀ।
ਲੈ ਬਾਬੇ ਸ਼ੰਕੂ ਦਾ ਨਾਂ ਹੈ
ਆਏ ਕਹਿੰਦੇ ਰੌਣਕ ਵੀ ਆ ਗਈ ਮੇਰੇ ਵੀਰੋ, ਉਧਰ ਵੀ ਆ ਗਈ,
ਬਹੁਤ ਕੀ ਗੱਲ
ਪੂਰਾ ਇੱਕ ਨੰਬਰ ਮਾਹੌਲ।
ਉਧਰ ਰੌਣਕ ਵੀ ਆ ਗਈ।
ਥੋੜੀ ਪਾਇਆ ਉਹ ਤੀਜੇ ਪੈਰ
ਇਹ ਉਧਰ ਰੌਣਕ ਵੀ ਆ ਗਈ।
ਹਾਂ।
ਉਹਦਾ ਨਾਂ ਰੌਣਕ ਆਦੇ ਮਗਰ ਲਿਖਿਆ।
ਹਾਂ, ਬੱਸ ਦੇ ਮਗਰ ਨਾ।
ਹਾਂ, ਉਹਨੇ ਵੇਖ ਲਈ ਮਗਰ ਰੌਣਕ ਲਿਖਿਆ।
ਹਾਂ।
ਲਾਲ ਪੱਟੀ ਦਾ ਗੱਟਾ ਤੇ ਬੱਟਾ ਕੁਲਜੀਤ ਸਿੰਘ ਸ਼ੇਰ ਬੱਗੇ ਨੂੰ ਫੜਾ ਰਹੇ ਪੱਖੂ।
ਹਾਂ। ਹਾਂ, ਕਿਉਂ ਇਹਨੂੰ ਵੀ ਵਲੋਗਰ ਬਣਾ ਦੇਣਾ ਪੱਪੂ ਨੂੰ ਵੀ ਆਪਾਂ ਹੌਲੀ ਹੌਲੀ।
ਹੋਰ
ਮੈਨੂੰ ਤਾਂ ਪੈਸੇ ਬਹੁਤ ਲੱਗ ਗਏ, ਮੁੱਕਦੇ ਨਹੀਂ ਪਏ ਘਰੇ, ਉਹ ਝੋਲਾ ਝੋਲਾ ਭਰਿਆ ਪਿਆ YouTube ਦੇ ਪੈਸਿਆਂ ਨਾਲ।
ਕਹਿੰਦਾ ਨਾ ਮੇਰਾ ਕਹਿੰਦਾ
ਹੋਰ ਫਿਰ ਕੁਲਜੀਤ ਸੁਨੇਹਾ ਸੁਣਾ ਕੋਈ ਗੱਲਬਾਤ, ਗੱਪ ਸ਼ੱਪ।
ਗੱਪ ਸ਼ੱਪ ਕੀ ਸੁਣਾਈ ਸੀ?
ਨਕਸ਼ਾ ਕਾਹਦਾ ਬਣਾਉਣਾ?
ਸਾਡੀ ਤਾਂ ਆਪਦੀ ਜ਼ਿੰਦਗੀ ਤਬਾਹ ਹੋਈ ਪਈ ਹੈ।
ਨਕਸ਼ਾ ਕਾਹਦਾ ਬਣਾਉਣਾ
ਨਕਸ਼ਾ ਕਾਹਦਾ ਬਣਾਉਣਾ ਗਾ ਇੰਗਲੈਂਡ ਦਾ?
ਇੰਗਲੈਂਡ ਦਾ ਮੁੰਡਿਆਂ ਨੇ
ਨਕਸ਼ਾ ਹੁਣ ਬਣਿਆ ਹੀ ਪਿਆ, ਹੁਣ ਗਾਂਹ ਹੀ ਬਣੂਗਾ ਬਣਿਆ।
ਕੱਢਣਗੇ ਸਾਪੇ, ਹਟਦੇ ਨਹੀਂ ਦੋਵੇਂ, ਇੱਕੋ ਜਿਹੇ ਹੀ ਆ, ਚਾਚਾ ਭਤੀਜਾ ਐ। ਲੈ ਵੀ ਪਟੀਨ ਭਰੀ ਜਾਂਦੇ ਚੋਬਰ।
ਪਾਸ ਕਰਾ ਲਿਆ ਉਹ ਚਾਚੇ ਤੋਂ
ਸ਼ੇਰ ਬੱਗਾ ਤੁਹਾਡਾ
ਕਾਹਦੀ? ਝੰਡੇ ਲਵਾਉਣ ਦੀ?
ਨਕਸ਼ਾ।
ਠੀਕ ਆ। ਪੱਪੂ ਲੱਗਾ ਹੋਇਆ ਚੋਬਰ ਕਹਿੰਦੇ ਪੱਪੂ। ਚਲੋ ਬਈ ਮਿਲਦੇ ਆ ਅੱਗੇ, ਵੇਹਣੇ ਆ, ਗੱਪ ਸ਼ੱਪ ਮਾਰਦੇ ਆ, ਤੇ ਜੁੜੇ ਰਹੋ ਵਲੋਗ ਰਾਹੀਂ। ਕੀ ਮੈਂ ਕਿਹਾ 2 ਮਿੰਟਾਂ ਦਾ ਵਲੋਗ ਬਣ ਗਿਆ, ਪੱਪੂਆਂ ਦਾ ਕਿੰਨਾ ਬਿੱਲ ਬਣ ਗਿਆ
ਨਹੀਂ, ਮੈਂ
ਹੈ?
ਮੈਂ ਕਹਿੰਦਾ ਖਾਣਾ ਖੂਣਾ ਖਾਧਾ ਹੋਣਾ, ਬਿੱਲ ਬਣਾ ਲਿਆ ਹੋਣਾ।
ਲੈ ਕਾਲਾ ਕਿਹੜੇ ਖਾਧਾ? ਜੱਸੇ ਨੂੰ ਪੁੱਛਿਆ ਉਹਨੇ, ਬਿਆਰੋਂ ਜਾ ਕੇ ਆਇਆ, ਕੋਈ ਖਾ ਖੂ ਕੇ ਨਹੀਂ ਆਇਆ?
ਇਹ ਤਾਂ ਖਾਇਆ ਬਰਗਰ ਚਾਰ ਲਿਆ ਤੇ ਉਹ ਚਾਰ ਨੇ ਤਿੰਨ ਨੇ ਵੰਡ ਕੇ ਦੋ ਖਾਇਆ ਹਨਾ।
ਕੀ? ਤੇ ਤੈਨੂੰ ਨਹੀਂ ਦਿੱਤੇ?
ਉਹਨਾਂ ਦਾ ਨਹੀਂ
ਨਹੀਂ, ਆਪਾਂ ਗੋਰੇ ਨੂੰ ਤਾਂ ਉਹਦੇ ਲਿਜਾ ਕੇ ਦੇਤਾ। ਮੈਂ ਕਿਹਾ ਗੋਰਾ ਨਾ ਰਹਿ ਜੇ। ਉਹ ਮੈਨੂੰ ਉਹਦੇ ਘਰੇ ਲੈ ਗਿਆ ਦੋ, ਮੈਂ ਕਿਹਾ ਆਪਦੇ ਘਰੇ ਇੱਕ ਲੈ ਜੂਗਾ।
ਇਹ ਕੋਈ ਨਾ
ਇਹ ਹੁੰਦਾ ਸੱਚਾ ਪਿਆਰ ਹੈ ਨਾ।
ਆਪਾਂ ਗੋਰੇ ਨੂੰ ਨੀ ਰਹਿਣ ਦਿੱਤਾ।
ਆਪਾਂ ਵੀ ਤੈਨੂੰ ਜਵਾਬ ਨਹੀਂ ਦਿੰਦੇ, ਜਿੱਥੇ ਕਹੇਂਗੇ ਤੇਰੇ ਨਾਲ ਖੜੇ ਆ,
ਹਾਂ, ਆਪਾਂ ਦੋ ਦਿਨ
ਯਾਰੀ ਤੇ
ਜਿੰਨੇ ਜੋਗੇ ਤੇਰੇ ਨਾਲ ਆ ਯਾਰ।
ਮੈਂ ਘਰੇ ਡੈਡੀ ਦਾ ਕਹਿੰਦਾ ਮੈਂ ਤਾਂ ਖਾਣਾ ਨਹੀਂ ਕਹਿੰਦਾ। ਫਿਰ ਮੈਂ ਕਿਹਾ ਮੈਨੂੰ ਮੈਂ ਤੈਨੂੰ ਦੂਜਾ ਵੀ ਕਹੀ ਲੈ ਆ ਯਾਰ।
ਆਪਾਂ ਜਿੰਨੇ ਜੋਗੇ ਕੁਲਜੀਤ ਤੇਰੇ ਨਾਲ ਆਏ, ਆਪਾਂ ਗੱਲਾਂ ਗੁੱਲਾਂ ਹੀ ਨਹੀਂ, ਜਿੰਨੇ ਜੋਗੇ ਹੋਏ ਆਪਾਂ ਤੇਰੀ ਫੁੱਲ ਸਪੋਰਟ ਆ ਤੇ ਜਦੋਂ ਮਰਜ਼ੀ ਨਾਲ ਲੈ ਜਾ ਕਰੀ, ਜਿੱਥੇ ਜਾਣਾ ਤੇਰੇ ਨਾਲ ਚੱਲਿਆ ਕਰਾਂਗੇ।
ਨਹੀਂ ਤੇਰੇ ਨਾਲ ਕਰਾਂਗੇ ਜਿੰਨੇ ਜੋਗੇ ਹੋਏ ਯਾਰ। ਮਰਜ਼ੀ ਕਹਿ ਦੂੰ, ਉੱਥੇ ਹੀ ਚੱਲਿਆ ਕਰਾਂਗੇ, ਪਰ ਨਾ ਨਹੀਂ ਲਿਆ ਕਰਾਂਗੇ।
ਕੀ ਆਂਦਾ?
ਜਿੱਥੇ ਵੀ ਉਹਨਾਂ ਲੈ ਕੇ ਚੱਲੇਗਾ ਉੱਥੇ ਹੀ ਚੱਲੇਗਾ।
ਕਿੰਨੀ ਹਰਦੀ ਆ ਫਰਸ਼ ਹੀ ਹੈ ਨਾ ਥੱਲੋਂ।
ਜਦੋਂ ਉਹਨਾਂ ਨੂੰ ਕੋਈ ਬੰਦਾ ਨਾ ਦਿਸੂਗਾ, ਉਦੋਂ ਕਹਿਣਗੇ ਪੱਪੂ ਨੂੰ ਫੋਨ ਲਾਓ।
ਉਹ ਇਹ ਆਂਦਾ ਹੁੰਦਾ।
ਹਾਂ, ਇਹ ਇਹਨਾਂ ਦੇ ਪਤਾ ਕਿ ਪਤਾ ਹੁਣ ਡਿੱਕੇ ਜਾਂ ਹੁਣ ਜਾਊ। ਜਦੋਂ ਫੋਨ ਲਾਉਣ,
ਅੱਛਾ, ਉਦੋਂ ਤੈਨੂੰ ਫੋਨ ਲਾ ਦਿੰਦੇ ਕਿ ਆਇਆ ਬਾਈ।
ਪੱਪੂ ਆ ਮਣਾ ਕੰਮ ਜਿਹਾ ਲੈ ਕੇ ਕੁੱਤਾ ਜਿਹਾ ਲੈ ਕੇ ਆਉਣਾ, ਕੁੱਤਾ ਫੜ, ਕੁੱਤਾ ਫੜ ਕੇ ਮੈਂ ਨੇੜੇ ਨਿੱਕਾ ਜਿਹਾ ਬੱਚਾ ਇਹ ਹੋਣਾ ਕਹਿਣਗੇ।
ਨਹੀਂ ਯਾਰ, ਕਹਿਣ ਜੇ ਚੱਲ ਨਾਲ ਹੈ।
ਉੱਥੇ ਸੋਚਦੇ ਜੰਗਲਾਂ ਦੇ ਵਿੱਚ, ਜੰਗਲਾਂ 'ਚ ਕੀ ਪਤਾ ਗੁਫਾ ਜਿਹੀਆਂ ਛੱਡ ਦਿੰਦੇ ਉਹ ਖਤਰਨਾਕ ਉਹ 'ਚ।
ਕਿੱਥੇ ਲੈ ਜਾਂਦੇ ਆ? ਕਿਹੜੇ ਚ? ਚੱਲ ਉੱਥੇ ਐ।
ਹਾਂ, ਤੇ ਸਾਰੀ ਦਿਹਾੜੀ ਉੱਥੇ ਲੰਘ ਜਾਂਦੀ ਹੈ। ਪਠਾਨਕੋਟ ਵਾਲੀ ਹੋਈ ਮੇਰੇ ਨਾਲ ਬਾਈ, ਮੈਂ ਗੇੜਾ ਲਵਾਉਣ ਉੱਠ ਗਿਆ।
ਹਾਂ। ਅੱਛਾ।
ਆਪਾਂ ਗਏ ਪਹਿਲੀ ਵਾਰ
ਠੀਕ ਆ। ਹਾਂ, ਗੇੜਾ ਲਾਉਣ।
ਗੇੜਾ ਲਵਾਉਣ।
ਹਾਂ।
ਮੈਨੂੰ ਕਹਿੰਦਾ ਵੀ ਰੋਟੀ ਤੂੰ ਇੱਥੇ ਖਾਣੀ ਆ ਕਿ ਘਰੇ ਆਏ ਖਾਣੀ? ਮੈਂ ਕਿਹਾ ਵੀ ਘਰੇ ਆਏ ਖਾਣੀ ਆ। ਮੈਨੂੰ ਵੀ ਸਾਰੀ ਰਾਤ ਲੰਘ ਗਈ, ਕੁੜੀ ਹੋਈ ਮੈਨੂੰ ਕੁੜੀ ਦਾ ਦਿਨ ਨਾ ਕੁੜੀ ਦਾ ਚੜੇ।
ਹਾਂ।
ਉਹ ਮੈਂ ਉਹਨੂੰ ਕਹਿੰਦਾ ਮੈਂ ਘਰ ਆ, ਕਹਿੰਦਾ ਨੇੜੇ ਹੀ ਹੈਗਾ ਘਰ ਆਪਣਾ, ਬਸ ਐਂ ਕਹੀ ਗਿਆ ਡਰਾਈਵਰ ਜਿਹੜਾ ਮੋਗੇ ਆ ਕੇ ਕੁੜੀ ਦਾ ਦਿਨ ਚੜ ਗਿਆ।
ਕੌਣ ਏ?
ਮੈਂ ਕਿਹਾ ਜਾ ਭਰਾਵਾ ਡਰਾਈਵਰ ਗਾਂਹ
ਮੋਗੇ ਆ ਕੇ ਦੜ ਚੜ ਗਿਆ।
ਰਾਜੀ ਕੇ ਕੱਟਾ ਚੱਕ ਲਈ ਗਿਆ।
ਨੂੰ। ਮੈਂ ਕਿਹਾ ਬਈ ਐਂ ਕਰ, ਆਹ ਬਾਰੀ ਖੋਲ ਤੇ ਯਾਰ ਨੂੰ ਦੇ ਟਿਕਟ ਦੇ ਪੈਸੇ। ਮੈਂ ਕਿਹਾ 100 ਰੁਪਈਆ ਦੇ ਮੈਨੂੰ।
ਚੱਲ ਮੈਂ ਗੱਟਾ ਚਕਾ ਲਿਆ, ਮੈਂ ਤੇ ਆ ਕੇ ਕਰਦੇ ਆਪਾਂ ਕੰਟੀਨਿਊ।
ਮੈਂ ਕਿਹਾ ਮੈਂ ਜਾਣਾ।
ਚੱਕ ਲਾ ਕਰਾਂ ਗੱਟਾ ਹੁਣ ਜਿਹੜਾ ਚੱਕਣਾ ਲੈ ਕੇ ਸ਼ੰਭੂ ਆਉ ਨਾ ਸ਼ੰਭੂ ਆਉ। ਕਿੰਨੇ ਰਹਿ ਗਏ ਓਏ ਉਹ ਪਟੀਨ ਵਾਲੇ? ਇੱਕ ਹੀ ਰਹਿ ਗਿਆ।
ਪੰਜ ਹੋਰ ਮੰਗਾਉਣੇ ਆ।
ਮਰ ਗਿਆ। ਆਈ ਖੜਾ ਰਹਿ, ਸੋਹਣਾ ਲੱਗਦਾ। ਐ ਨਿਆਣੇ ਚੱਕਣੇ ਪਿਆ ਕਰਨਾ, ਵੇਖ ਲੈ। ਚੱਕ ਕੇ ਲੈ ਜਾ ਕਰਾਂ ਲਿਆਉਂਦਾ।
ਤੂੰ ਚਾਹ ਬਹੁਤਾ
ਕਬੂਤਰਬਾਜ ਹੈ, ਕਬੂਤਰਬਾਜ।
ਉਹ ਕਾਲਾ ਚੀਨਾ ਦਾ ਊਂ ਵੀ
ਵੀਡੀਓ ਵੇਖ ਨਹੀਂ ਘੈਂਟ ਹੁੰਦੀ ਹੈ ਨਾ ਇਹ।
ਹਾਂ ਬੜੀ ਦੋ ਘੰਟਾ
ਉਹ ਤਾਂ ਊਂ ਵੀ ਨੀ ਚੰਗਾ ਲੱਗਦਾ, ਸੋਹਣਾ ਵੀ ਬਹੁਤ ਉਹਦਾ।
ਬੱਦਲ ਜਿਹੇ ਉਵੇਂ ਮਗਰ ਕਬੂਤਰਬਾਜ ਹੈ ਨਾ ਇਹ ਪੂਰਾ।
ਪੂਰਾ ਬਾਈ ਕਾਂ ਲੰਘਿਆ ਤੂੰ ਨਾ ਬੁਲਾਏ ਨਾ।
ਆ ਰਿਹਾ ਪੱਪੂ ਯਾਰ। ਹੋਰ ਫਿਰ ਪੱਪੂ ਠੀਕ ਆ?
ਠੀਕ ਆ, ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਕਰਕੇ ਤਾਂ ਚਾਹ ਪੀਣ ਲੱਗੇ ਆ।
ਚੜ੍ਹਦੀ ਕਲਾ? ਸੁਣਾ ਕੋਈ ਗੱਲਬਾਤ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ, ਬਸ ਪਟੀਨ ਲਾਈ ਜਾਂਦੇ ਆ, ਕੰਧਾਂ ਰਗੜ ਲਈ ਦੀਆਂ, ਪਟੀਨ ਲਾਉਣ ਲੱਗ ਜਾਈਦਾ, ਚਾਹ ਦਾ ਗਲਾਸ ਪੀ ਲੈਣਾ, ਫੇਰ ਡਹਿ ਪੈਣਾ।
ਵਧੀਆ। ਹੋਰ ਆਨੰਦ ਮਾਣਨਾ, ਨਜ਼ਾਰੇ ਲਓ ਜ਼ਿੰਦਗੀ ਦੇ ਹੈਂ।
ਆਨੰਦ ਮਾਣ ਨਜ਼ਾਰੇ ਲਓ ਯਾਰ, ਨਹੀਂ ਹੁੰਦਾ ਇੱਥੇ ਪਤਾ ਨਹੀਂ ਕਦੋਂ ਚੱਲ ਜਾਣਾ ਕਿ ਨਹੀਂ।
ਸਹੀ ਆ। ਇੱਧਰ ਲਾਤੀ ਪਟੀਨ ਚੋਬਰਾਂ ਇਹ ਪੈ ਜਾਣੇ ਆ
ਕਿਉਂ ਪਟੀਨ ਲੱਗੀ ਕਿ ਨਹੀਂ ਸਹੀ?
ਪੂਰੀ। ਦੱਸਿਓ ਬਈ ਕਿਵੇਂ ਆ, ਓਕੇ ਆ? ਵਿੱਚ ਗਰਿੱਲਾਂ ਰਹਿੰਦੀਆਂ ਜੀ।
ਐਂ ਬਣਾਉਣੀ ਅਸੀਂ ਪਟੀਨ ਲਾ
ਹੁਣ ਕਬੂਤਰਬਾਜ ਆ ਇਹ।
ਮੌਕਾ।
ਕਬੂਤਰ ਗਵਾਚ ਗਿਆ ਓਏ, ਹੈ ਓਏ।
ਤੇਰੀ ਕਾਲੀ ਕੋਠੀ 'ਚ ਇਹੀ ਹਾਲ ਸੀ। ਉਹ ਕਹਿੰਦੇ ਬਈ ਇਹ ਬੰਦਾ ਬੇਕਾਰ ਹੀ ਹਟਾ।
ਉਹ ਨਹੀਂ ਬਣਦਾ।
ਲੈ।
ਇਹ ਕਬੂਤਰ ਵਾਲਾ ਜੀ ਕਰੀ।
ਇਹ ਯਾਰ ਇੱਥੇ ਰੰਗ ਥੋੜਾ ਪਟੀਨ ਥੋੜਾ ਭਰਦਾ ਪਟੀਨ, ਕਬੂਤਰਾਂ 'ਚ ਧਿਆਨ ਆ ਇਹ ਤਾਂ। ਕੀ ਹੁੰਦਾ ਉੱਥੋਂ ਬਰਗਰ ਇਹ ਤਲਿਆ ਹੋਇਆ ਜੀ ਸਭ ਕੋਈ ਛੱਡਦਾ ਹੀ ਨਹੀਂ ਇਹ।
ਬਰਗਰ ਬਹੁਤ ਕੁ ਖਾਂਦਾ ਉੱਥੋਂ। ਐਵੇਂ ਜਾਣ ਕੇ, ਕਿਉਂਕਿ ਮੈਂ ਨਹੀਂ ਇਹ ਜਿਹਾ ਬੰਦਾ, ਅਗਲੇ ਨੂੰ ਸ਼ਰੀਫ ਸਾਂ
ਹੂੰ ਹੂੰ
ਮੈਂ ਤਾਂ ਆਪਦਾ ਫੋਨ ਹੀ ਬਦਲ ਦੇਣਾ ਯਾਰ, ਮੇਰੇ ਫੋਨ 'ਚ ਆਵਾਜ਼ ਨਹੀਂ ਸਹੀ ਆਉਂਦੀ ਭੈਣ ਚੋਦ।
ਲੈ ਕਿਉਂ
ਇੰਨੇ ਪੈਸੇ ਆ, ਲਿਆ ਆਈਫੋਨ 15 ਤੂੰ ਵੀ।
ਨਹੀਂ ਨਹੀਂ ਲੱਗਾ।
ਅੱਛਾ, ਮੈਂ ਕਹੀ ਨਾ ਭੈਣ ਚੋਦ ਮੇਰੇ ਫੋਨ 'ਚ ਪ੍ਰੋਬਲਮ ਆਉਂਦੀ ਬਹੁਤ ਕਬੂਤਰਾਂ ਦੇ।
ਨਹੀਂ, ਪੱਪੂ ਨੂੰ ਫੋਨ ਆ ਗਿਆ, ਪੱਪੂ ਨੂੰ ਵੀ। ਕਾਹਦੇ ਓਏ? ਕਿੰਨੇ ਗਵਾਚੇ ਆ?
ਦੋ ਗਵਾਚ ਗਏ ਭੈਣ।
ਬਹੁਤ ਸੋਹਣਾ ਲੱਗਦਾ ਲੈ। Smile please.
ਕੀ ਹੋਇਆ?
ਇਹ ਰੋਣ ਕੀ ਆ ਇਹ ਬੰਦਾ ਖੁਸ਼ ਦਿਲ ਵਾਲਾ ਯਾਰ। ਐ ਸੁਭਾਅ ਹੋਣਾ ਚਾਹੀਦਾ ਯਾਰ ਬੰਦੇ ਦਾ ਵਧੀਆ ਐਨ। ਇਹ ਲੈ ਕਬੂਤਰਾਂ 'ਚ ਧਿਆਨ ਆ, ਬਾਹ ਗੱਲ ਕਬੂਤਰਾਂ 'ਚ ਧਿਆਨ ਆ।
ਬੱਚੇ ਗਵਾਚ ਬਹੁਤ ਤਕੜੇ ਗਏ ਆ,
ਸ਼ਿਕਾਰੀ ਗਵਾਚ ਗਏ ਆ।
ਬਹੁਤ ਤਕੜੇ ਬੱਚੇ ਕਢਾਏ ਸੀ।
ਅੱਛਾ
ਬੰਦੇ ਦੀ ਭਲਾ ਜਾਨ ਨਿਕਲ ਜੇ, ਬੱਚੇ ਜਿਹੜੇ ਗਵਾਚ ਗਏ ਨਾ ਉਹ ਨਹੀਂ ਲੱਭਣੇ।
ਉਹ ਟੈਂਕੀ ਨੀ, ਉਹ ਟੈਂਕੀ ਵੇਖੀ ਉਹ ਸਾਹਮਣੇ,
ਐਂ ਜੇ ਬੰਦਿਆਂ ਦੀ ਕੋਈ ਗੱਲ ਨਹੀਂ ਹੋਈ।
ਹਾਂ,
ਉਹ ਤੇ ਕਿਤੇ ਚੜ੍ਹ ਕੇ ਵੇਖੀ ਇਹਨਾਂ ਨੇ ਯਾਰ, ਆਉਂਦਾ ਬੜਾ ਨਜ਼ਾਰਾ ਯਾਰ।
ਉਹ ਵੱਡੀ ਟੈਂਕੀ ਦੇ
ਹਾਂ, ਚੜ੍ਹਿਆ ਕਿਤੇ
ਯਾਰ ਦਿਮਾਗ ਖਰਾਬ ਹੋ ਗਿਆ ਚੜੂਗਾ ਯਾਰ, ਮੈਂ ਨਾ ਤੈਨੂੰ ਛਾਵਾਂ ਯਾਰ ਜੇ ਮੇਰੇ
ਤੂੰ ਘਰ
ਉਹ ਟੈਂਕੀ ਤੇ ਆਂਦਾ ਏ, ਉਹ ਮਗਰ ਚਵਾਰੇ ਜਿਹੇ
ਆਹੋ
ਤੇਰਾ ਘਰ ਤੈਨੂੰ ਐਂ ਲੱਗੂਗਾ ਕਿੱਥੇ ਆ ਯਾਰ ਮੇਰਾ ਘਰ, ਜਦੋਂ ਚਾਹ ਚੜ੍ਹ ਗਿਆ।
ਨਿੱਕੇ ਜਿਹੇ ਤੇ ਸਾਰਾ ਸ਼ਹਿਰ ਦੀਂਦਾ ਹੋਊਗਾ ਹਨਾ।
ਹਾਂ
ਉਹ ਆਪ ਨੂੰ ਦੇਖਣ ਨੂੰ ਲੱਗਦੀ ਨੀਵੀਂ ਜੀ ਹੋਊਗੀ
ਹਾਂ, ਬਹੁਤ ਡਬਲ ਆ।
ਉਹ ਤੇ ਹੈ। ਤੂੰ
ਹਾਂ, ਜਾਣ ਲੱਗਾ ਤਾਂ ਤੂੰ ਚੜ੍ਹ ਜਾ ਜਦੋਂ ਆਉਣਾ।
1000 ਫੁੱਟ ਤਾਂ ਹੋਊਗੀ ਨਾ, 1000 ਫੁੱਟ ਹੋ ਗਈ, 1000 ਫੁੱਟ ਹੋ ਗਈ।
ਕਿੰਨਾ ਹੋਊਗਾ ਫੁੱਟ ਇਹ? ਇਹਨੂੰ ਪਤਾ ਹੋਵੇ ਤਾਂ।
165 ਫੁੱਟ,
ਨਹੀਂ ਨਹੀਂ, ਇੰਨੀ ਤਾਂ ਨਹੀਂ ਹੈ।
1000 ਫੁੱਟ ਬਹੁਤ ਬਣ ਜਾਂਦਾ ਬਾਪੂ।
ਹਾਂ, ਬਹੁਤ ਬਣ ਜਾਂਦਾ।
ਆਹ ਮੁੰਡੇ ਨੇ ਕਹਿੰਦੇ ਜਾਣਾ ਸੀਗਾ ਵਿਚਾਰੇ ਨੇ।
ਕਿੱਥੇ ਕਿੱਥੇ ਜਾਣਾ ਸੀ?
ਕਿੱਥੇ ਜਾਣਾ ਸੀ ਤੂੰ?
ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਕੌਣ?
ਤਾਇਆ ਤੰਮਣਾ ਕਿ ਜੰਗੀਰ?
911
ਅੱਛਾ,
911 ਤੁਮ ਤਾਂ ਆਇਆ ਨਹੀਂ ਆ। 911 ਆ ਰਿਹਾ। ਤੂੰ ਸੁਣਾ ਕੋਈ ਗੱਲਬਾਤ ਕੋਈ ਹੋਰ ਕਬੂਤਰਬਾਜੀ ਤੋਂ ਬਿਨਾ।
ਗੱਲਬਾਤ ਤਾਂ ਬਸ ਗੱਲਬਾਤ ਹੀ।
ਗੱਲਬਾਤ ਨਹੀਂ ਗਿਆ।
ਬੁਲਟ ਬਾਲਟ ਨੁਕਰਾ ਦਾ ਕੱਢ ਲਾ ਸੱਚ ਬਾਹਰ। ਅੱਜ ਲੈ ਕੇ ਚੱਲ ਗਏ ਕਿਉਂ?
ਪਹਿਲਾਂ ਇਹਨੂੰ ਕੱਢ ਕੇ ਆਪਾਂ ਜਿਹੜਾ ਆਪਣੇ ਵਾਲਾ ਥੱਲੇ ਖੜ੍ਹਾ ਇਹਨੂੰ ਕਰੇ
ਇਹਦਾ ਕਵਾੜ ਚ ਜਾਊਗਾ ਹੁਣ ਸਿੱਧਾ ਬਸ।
ਨਹੀਂ, ਕਬਾੜ ਚ ਲੈ ਕੇ ਆਉਂਦੇ ਉਹਦੇ ਆਂਡੇ ਵਾਲਿਆਂ ਕੋਲ ਲੁੱਚੀ ਮਾਰ ਗਿਆ ਮੇਰੇ
ਜਾ ਵੜਨਾ ਇਹਨੇ।
ਨਹੀਂ ਫਿਰ ਐਂ ਕਰ ਚੈਨ, ਇਹਦੀ ਚੈਨ ਚੜਾ ਲੈਂਦੇ ਆ,
ਹਿਸਾਬ ਨਾਲ।
ਕਾਹਦੀ ਜੈ?
ਚੈਨ ਚੜਾ ਕੇ ਤੇ ਸਾਈਕਲ ਵਾਂਗੂ ਬਣਾ ਲੈਂਦੇ ਆ।
ਆਂਡੇ ਵਾਲਿਆਂ 'ਚ ਲੁੱਚੀ ਮਾਰ ਗਿਆ।
ਜਦੋਂ ਆਪਾਂ ਕੱਢਿਆ ਨਾ ਤੇ ਚੌਂਕ 'ਚ ਲਾ ਕੇ ਖੜਾ ਆਇਆ, ਕਹਿੰਦਾ ਬਾਈ ਰੋਕੀ ਰੋਕੀ ਰੋਕੀ, ਕਹਿੰਦਾ ਬਾਈ ਇਹਦਾ ਸਾਈਕਲ ਆ, ਸਾਈਕਲ ਤੇ ਬਣਾਇਆ।
ਹੁਣ ਇਹ ਸਾਈਕਲ ਬਣਾ ਲਓ ਇਹਨੂੰ ਲੈ।
ਬਣਾ ਕੇ ਫਿਰ ਐਂ ਬਣਾ ਜਾਣਾ।
ਬਣਾ ਲਾ, ਇਹਦਾ ਰੇੜਨਾ ਬਹੁਤ ਔਖਾ ਵਾ, ਜੀਭ ਨਿਕਲ ਜੂ ਉਹ
ਕੋਈ ਹਾਂ ਤੇਰੇ
ਪੱਪੂ ਆ।
ਰੇਲ ਗੱਡੀ ਵੀ ਹਲੇ ਹੌਲੀ ਹੌਲੀ ਐ ਭੱਜੂ ਫਿਰ।
ਕੋਈ ਨਹੀਂ। ਇੱਥੇ ਕਿਹਨੂੰ ਕਹੇਗਾ, ਇੱਥੇ ਹੀ ਲਾ ਚੱਲਦਾ ਮੈਂ ਤੁਰ ਕੇ।
ਹਾਂ, ਆਪੇ ਲੈ ਜਾਣਗੇ।
ਆਪੇ ਲੈ ਜਾਣਗੇ ਜੀ ਦਾ ਹੈ।
ਮੇਰਾ ਦਾਦਾ ਲਾ ਕੇ ਨਾ ਬਹੁਤ 6 ਕੁ ਮਹੀਨੇ ਆ ਗਿਆ। ਕਹਿੰਦਾ ਠੇਲਾ ਨਾ ਪਾ ਦਈਏ। ਘੜੂਕਿਆਂ ਨੂੰ ਕਹਿੰਦੇ ਨੇ ਠੇਲਾ ਲਓ।
ਹਾਂ।
ਕਹਿੰਦਾ ਤਾਂਗਾ ਲੈ ਲਗੇ। ਮੈਂ ਕਿਹਾ ਨਾ ਤਾਂਗਾ ਲੈ ਆ ਜਾਣਾ ਤੇ ਨਾ ਤੇ ਲੈ ਜਾਣਾ ਘੜੂਕਾ।
ਗੱਲਾਂ ਹੀ ਐ।
ਤੇ ਅਖੀਰ ਜਿਹੜੇ ਪੈਸੇ ਸੀ ਹੋ ਗਏ ਮੁੱਕ। ਮੈਂ ਕਿ ਜ਼ਿਮੀਂਦਾਰਾਂ ਦੇ ਘਰ ਜਾਵੜਾ, ਕਹਿੰਦਾ 20 ਕਿਲੋ ਕਣਕ ਲੈ ਲਓ ਮੈਨੂੰ। ਕਹਿੰਦਾ ਬਾਬਾ ਕਣਕ ਹੈ ਨਹੀਂ ਸਾਡੇ ਹੁਣ, ਸਾਡੇ ਤਾਂ ਆਪ ਨਹੀਂ ਖਾਣ ਜੋਗੀ ਹੈ। ਇਹ ਜਿਹੀ ਫੌਜੀ ਆ।